ਪਿੰਡ ਬਲਵੰਡਾ ਵਿਖੇ ਡਾਕਟਰ ਸੁਰੇਸ਼ ਕੁਮਾਰ ਜੀ ਠਾਕੁਰ ਸਾਹਿਬ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾ ਰਹੇ ਨੇ, ਜਿਸ ਮੇਲੇ ਵਿੱਚ ਐਤਕੀ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਮਹਾਨ ਕਲਾਕਾਰ ਫਿਰੋਜ਼ ਖਾਨ ਜੀ ਮੇਲੇ ਦੀ ਰੌਣਕ ਨੂੰ ਵਧਾਉਣ। ਆਪ ਸਭ ਸਮੂਹ ਸੰਗਤਾਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ ਪਿੰਡ ਬਲਵੰਡਾ ਵਿਖੇ ਹੁੰਮ ਹੁਮਾ ਕੇ ਪਹੁੰਚਣਾ। ਹਰ ਸਾਲ ਦੀ ਤਰ੍ਹਾਂ ਇਸ ਮੇਲੇ ਵਿੱਚ ਬੱਚਿਆਂ ਲਈ ਖਾਣ ਪੀਣ ਦਾ ਪ੍ਰੋਗਰਾਮ, ਪੰਘੂੜੇ, ਹੋਰ ਤਰ੍ਹਾਂ ਦਾ, ਬਹੁਤ ਤਰ੍ਹਾਂ ਦਾ ਬੱਚਿਆਂ ਦਾ ਮਨੋਰੰਜਨ ਦਾ ਸਮਾਨ ਹੁੰਦਾ ਹੈ ਤੇ ਮੇਲੇ ਦੀ ਰੌਣਕ ਨੂੰ ਹਰ ਸਾਲ ਹੀ ਤੁਸੀਂ ਵਧਾਉਂਦੇ ਹੋ ਤੇ ਇਸ ਵਾਰ ਵੀ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਪਿੰਡ ਬਲਵੰਡਾ ਵਿਖੇ ਕੱਲ 16 ਤਰੀਕ ਨੂੰ ਸ਼ੁੱਕਰਵਾਰ ਜ਼ਰੂਰ ਪਹੁੰਚ ਜਾਣਾ। ਮੇਲਾ 1 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਸਟਾਰਟ ਰਹੇਗਾ, ਚੱਲਦਾ ਰਹੇਗਾ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਆ ਕਿ ਜ਼ਰੂਰ ਮੇਲੇ ਦੀ ਰੌਣਕ ਨੂੰ ਵਧਾਉਣਾ ਤੇ ਪਿੰਡ ਬਲਵੰਡੇ ਆਉਣਾ। ਸੁਰੇਸ਼ ਠਾਕੁਰ ਦੀ ਫੈਮਿਲੀ ਤੇ ਪੂਰਾ ਪਿੰਡ ਦੇ ਸਹਿਯੋਗ ਨਾਲ, ਜ਼ਿਆਦਾਤਰ ਸਹਿਯੋਗ ਠਾਕੁਰ ਫੈਮਿਲੀ ਦਾ ਹੀ ਹੁੰਦਾ ਇਹ 'ਚ, ਪਰ ਪਿੰਡ ਦਾ ਸਹਿਯੋਗ ਥੋੜ੍ਹਾ ਬਹੁਤ ਕੋਈ ਦੇ ਜਾਂਦਾ ਜੋ ਵੀ ਹੈ, ਉਹਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਤੇ ਪਰਿਵਾਰ ਦੇ ਸਹਿਯੋਗ ਨਾਲ ਬਹੁਤ ਵੱਡਾ ਇੱਕ ਮੇਲਾ ਕਰਵਾਇਆ ਜਾਂਦਾ ਹਰ ਸਾਲ। ਪੀਰ ਬਾਬਾ ਲੱਖ ਦਾਤਾ ਦੀ ਜਗ੍ਹਾ ਸੁਰੇਸ਼ ਠਾਕੁਰ ਡਾਕਟਰ ਦੇ ਘਰ, ਤੇ ਉਹਦੇ ਸੰਬੰਧ ਵਿੱਚ ਹਰ ਸਾਲ ਹੀ ਮੇਲਾ ਲਗਾਉਂਦੇ ਆ ਤੇ ਬੜੀ ਧੂਮ ਧਾਮ ਨਾਲ ਕਰਾਉਂਦੇ ਆ। ਤੇ ਇਸ ਵਾਰ ਵੀ ਉੱਘੇ ਕਲਾਕਾਰ, ਮਸ਼ਹੂਰ ਪੰਜਾਬ ਦੀ ਸ਼ਾਨ ਫਿਰੋਜ਼ ਖਾਨ ਆ ਰਹੇ ਨੇ ਤੇ ਜ਼ਰੂਰ ਜ਼ਰੂਰ ਆਉਣਾ ਤੇ ਮੇਲੇ ਦੀ ਰੌਣਕ ਨੂੰ ਵਧਾਉਣਾ। ਧੰਨਵਾਦ ਜੀ।